ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੱਚਿਓ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਲੈ ਕੇ ਸਾਡੇ ਸਿੱਖਿਆ ਮਹਿਕਮੇ ਵੱਲੋਂ ਵੀ ਉਪਰਾਲੇ ਕੀਤੇ ਗਏ ਹਨ ਤੇ ਰੋਜ਼ ਨਵੀਂ ਤੇ ਨਵੀਂ ਸਲਾਈਡ ਤੁਹਾਨੂੰ ਜਿਹੜੀ ਹੈ ਉਹ ਦੱਸੀ ਜਾਂਦੀ ਹੈ। ਅੱਜ ਦੀ ਜਿਹੜੀ ਹੈਗੀ ਹੈ ਟੌਪਿਕ ਇਸ ਨਾਲ ਸੰਬੰਧਿਤ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਲਈ, ਬਾਣੀ ਸ੍ਰੀ ਗੁਰੂ ਤੇਗ ਬਹਾਦਰ ਜੀ, ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੇ ਤੋਰਿਆ। ਧਰਤੀ ਉੱਤੇ ਜਿਸ ਵੇਲੇ ਮੋਹ ਮਾਇਆ ਦੇ ਬੱਦਲ ਛਾਏ ਹੋਏ ਸਨ, ਲੋਕ ਅੰਧਕਾਰ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਹੀਣਤਾ ਵਿੱਚ ਡੁੱਬ ਰਹੇ ਸਨ, ਉਸ ਵੇਲੇ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨ ਨੂੰ ਸੱਚ ਦੇ ਰਾਹ ਤੋਰਿਆ। ਗੁਰੂ ਜੀ ਨੇ 15 ਰਾਗਾਂ ਵਿੱਚ ਬਾਣੀ ਰਚੀ, ਜਿਸ ਵਿੱਚ 59 ਸ਼ਬਦ ਅਤੇ 57 ਸ਼ਲੋਕ ਹਨ। ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਰਾਗਾਂ ਵਿੱਚ ਜਿਹੜੀ ਸਾਰੀ ਬਾਣੀ ਰਚੀ ਗਈ, ਉਹ ਰਾਗਾਂ ਵਿੱਚ ਰਚੀ ਗਈ। ਰਾਗਾਂ ਵਿੱਚ ਵਿਭਿੰਨਤਾ ਦੇ ਬਾਵਜੂਦ ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਸੰਬੰਧ ਜੋੜੀ ਰੱਖਿਆ ਅਤੇ ਕੁਝ ਹੱਦ ਤੱਕ ਸੰਧੁਕੜੀ ਭਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾਈ ਗਿਆਨ ਨੂੰ ਵਿਸਤਾਰ ਦਿੱਤਾ। ਮਤਲਬ ਉਹਨੇ ਜਿਹੜੀ ਬਾਣੀ ਰਚੀ ਹੈ, ਉਹ ਬ੍ਰਜ ਭਾਸ਼ਾ ਤੇ ਸੰਧੁਕੜੀ ਇੱਕ ਭਾਸ਼ਾ ਦਾ ਨਾਮ ਹੈ, ਇਹ ਮਤਲਬ ਬਾਣੀ ਇਹਨਾਂ ਵਿੱਚ ਰਚੀ ਉਹਨੇ। ਇਸ ਧੁਰ ਦੀ ਬਾਣੀ ਨੂੰ ਬੈਰਾਗ ਦਾ ਰਸ, ਜਿਹੜੀ ਗੁਰੂ ਜੀ ਦੀ ਬਾਣੀ ਹੈ ਉਸ ਨੂੰ ਬੈਰਾਗ ਦਾ ਰਸ ਵੀ ਅਤੇ ਭਗਤੀ ਦੀ ਮਿਠਾਸ, ਦੋ ਟੌਪਿਕ ਦਿੱਤੇ ਗਏ ਉਹਨੇ, ਬੈਰਾਗ ਦਾ ਰਸ ਤੇ ਭਗਤੀ ਦੀ ਮਿਠਾਸ ਵੀ ਹੈ। ਮਤਲਬ ਜਿਹੜੀ ਗੁਰੂ ਜੀ ਦੀ ਬਾਣੀ ਹੈ, ਉਹਦੇ ਵਿੱਚ ਜਿਹੜੀ ਸਾਨੂੰ ਰਸ ਮਿਲਦੇ ਆ, ਉਹ ਬੈਰਾਗ ਤੇ ਭਗਤੀ ਦੇ ਰਸ ਮਿਲਦੇ ਹਨ। ਰਸ ਤੋਂ ਭਾਵ ਹੈ ਵਿਸ਼ੇ ਹੈ ਉਹਨਾਂ ਦੇ, ਬਾਣੀ ਦੇ ਵਿਸ਼ੇ। ਇਹਨਾਂ ਦੋਹਾਂ ਭਾਵਨਾਵਾਂ ਦੀਆਂ ਮੁੱਖ ਵੱਖ-ਵੱਖ ਸਥਿਤੀਆਂ ਅਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ। ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ, ਮੋਹ ਅਤੇ ਵਿਕਾਰ ਅਸਥਾਈ ਹਨ।
ਮਤਲਬ ਇਹ ਹੈ ਕਿ ਜਿਹੜੀ ਗੁਰੂ ਜੀ ਦੀ ਬਾਣੀ ਹੈ, ਉਹ ਸਾਨੂੰ ਮੋਹ ਤੇ ਸੰਸਾਰਿਕ ਚੱਕਰ ਬਾਰੇ ਵਿਸਥਾਰ ਨਾਲ, ਇਹ ਵਿਕਾਰ ਹੈ ਜਿਹੜੇ, ਇਹਨਾਂ ਬਾਰੇ ਦੱਸਦੀ ਹੈ। ਸੱਚਾ ਜਿਹੜਾ ਸੁੱਖ ਹੈ, ਸਿਰਫ ਨਾਮ ਸਿਮਰਨ ਵਿੱਚ ਹੈ। ਉਹਨਾਂ ਨੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਆਪਣਾ ਬਾਣੀ ਵਿੱਚ ਜ਼ੋਰ ਰੱਖਿਆ, ਨਾਮ ਸਿਮਰਨ ਤੇ ਹੀ ਰੱਖਿਆ। ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬਿਰਤੀ ਨਾਲ ਜੋੜਿਆ, ਉੱਥੇ ਵੈਰਾਗ ਅਤੇ ਭਗਤੀ ਦੇ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰਿਕ ਵਿਕਾਰਾਂ ਵਿੱਚ ਉਲਝਣ ਤੋਂ ਵਰਜਿਆ।
ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ। ਜਹ ਬਿਧ ਜਲ ਕੋ ਮੀਨ, ਬਿਖਿਅਨ ਸਿਉ ਕਾਹਿ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਚਰਨਾ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਤ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।